ਜਿਨ੍ਹਾਂ ਨੂੰ ਆਪਾਂ ਰੋਜ਼ ਅਰਦਾਸ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਾਏ, ਖੋਪਰੀਆਂ ਲੁਹਾਈਆਂ। ਖੋਪਰੀ ਲਹਾਉਣ ਵਾਲੇ ਸ਼ਹੀਦ bhai taru singh ji ਸਨ। bhai taru singh ji ਜਿਹੜੇ ਆਪਣੀ ਕਿਰਤ ਕਰਦੇ ਆ ਤੇ ਨਾਲ ਗੁਰਸਿੱਖਾਂ ਦੀ ਸੇਵਾ ਕਰਦੇ ਆ, ਇਸੇ ਕਰਕੇ ਉਹਨਾਂ ਦੀ ਖੋਪਰੀ ਲਾਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਕੀ ਇਹ ਪੂਰੀ ਦਾਸਤਾਨ, ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ, ਜਿਸ ਨੇ 1726 ਤੋਂ ਲੈ ਕੇ 1745 ਤੱਕ ਲਾਹੌਰ ਦੇ ਤਖਤ ਦੇ ਉੱਪਰ ਰਾਜ ਕੀਤਾ ਔਰ ਇਸ ਨੇ ਬੇਅੰਤ ਹੀ ਬੇਗੁਨਾਹ ਸਿੱਖਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸੀ। ਇਹਨੇ ਹੀ ਸਿੱਖਾਂ ਨੂੰ ਚਰਖੀਆਂ ਤੇ ਚੜ੍ਹਾਇਆ, ਇਹਨੇ ਹੀ ਸਿੱਖਾਂ ਦੀਆਂ ਖੋਪਰੀਆਂ ਲਾਹੀਆਂ, ਬੰਦ-ਬੰਦ ਕੱਟਿਆ। ਇਸ ਨੇ ਸਿੱਖਾਂ ਨੂੰ ਪਾਣੀ ਵਿੱਚ ਡੋਬ ਕੇ ਜਿਹੜਾ ਸੀ ਉਹ ਸ਼ਹੀਦ ਕੀਤਾ। ਇਸ ਨੇ ਕਈ ਤਰ੍ਹਾਂ ਦੇ ਤਸੀਹੇ ਦੇ ਕੇ ਜਿਹੜਾ ਸੀ ਸਿੱਖਾਂ ਨੂੰ ਸ਼ਹੀਦ ਕੀਤਾ ਸੀ। ਤਾਂ ਜ਼ਕਰੀਆ ਖਾਨ ਨੇ ਆਪਣੇ ਰਾਜ ਦੇ ਵਿੱਚ ਐਲਾਨ ਕੀਤਾ ਵੀ ਜਿਹੜਾ ਵੀ ਸਿੱਖਾਂ ਨੂੰ ਫੜਾਵੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ, ਜਿਹੜਾ ਸਿੱਖਾਂ ਦੇ ਬਾਰੇ ਦੱਸ ਪਾਵੇਗਾ ਉਹਨੂੰ ਇਨਾਮ ਦਿੱਤਾ ਜਾਵੇਗਾ ਔਰ ਜਿਹੜਾ ਸਿੱਖਾਂ ਨੂੰ ਪਨਾਹ ਦੇਵੇਗਾ ਉਹਦਾ ਘਰ ਘਾਟ ਜਿਹੜਾ ਉਹ ਉਜਾੜ ਦਿੱਤਾ ਜਾਵੇਗਾ। ਤਾਂ ਜਿੰਨੇ ਵੀ ਉਸ ਵੇਲੇ ਦੇ ਨਾਲ ਸਰਕਾਰੀ ਟੌਟ ਸਨ, ਮੁਖਬਰ ਸਨ, ਕਰਮਾ ਛੀਨਾ ਸੀ, ਰਾਮਾ ਰੰਧਾਵਾ ਸੀ, ਹਰਭਗਤ ਨਿਰੰਜਣੀਆ ਜੰਡਿਆਲੇ ਵਾਲਾ ਸੀ, ਇੱਦਾਂ ਕਰਕੇ ਹੋਰ ਵੀ ਜਿਹੜੇ ਸਨ ਉਹਨਾਂ ਨੇ ਬੇਗੁਨਾਹ ਸਿੱਖਾਂ ਨੂੰ ਫੜਾ ਫੜਾ ਕੇ ਵੱਡੇ ਜਿਹੜੇ ਇਨਾਮ ਤੇ ਜਗੀਰਾਂ ਹਾਸਲ ਕੀਤੀਆਂ ਹੋਈਆਂ ਸੀ। ਜਿਸ ਵੇਲੇ ਦੇ ਨਾਲ 1739 ਈਸਵੀ ਦੇ ਵਿੱਚ ਨਾਦਰ ਨੇ ਭਾਰਤ ਦੇ ਉੱਪਰ ਹਮਲਾ ਕੀਤਾ, ਜਦੋਂ ਭਾਰਤ ਨੂੰ ਲੁੱਟ ਕੇ ਉਹ ਵਾਪਸ ਜਾ ਰਿਹਾ ਸੀ ਤਾਂ ਉਸ ਵੇਲੇ ਸਿੱਖਾਂ ਨੇ ਉਹਦੇ ਉੱਪਰ ਹਮਲਾ ਕਰਕੇ ਉਹਦੀ ਲੁੱਟ ਦਾ ਮਾਲ ਖੋਹ ਲਿਆ ਤੇ ਜਿਹੜੀਆਂ ਬੱਚੀਆਂ ਨੂੰ ਉਹਨੇ ਕੈਦ ਕੀਤਾ ਸੀ ਉਹਨਾਂ ਨੂੰ ਛਡਵਾ ਲਿਆ। ਜਿਸ ਤੋਂ ਬਾਅਦ ਨਾਦਰ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਵੀ ਇਹ ਕੌਣ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਮੇਰੇ ਤੇ ਹਮਲਾ ਕੀਤਾ ਹੈ? ਤਾਂ ਜ਼ਕਰੀਆ ਖਾਨ ਨੇ ਕਿਹਾ ਵੀ ਇਹ ਸਿੱਖ ਹੈ। ਤਾਂ ਉਸ ਵੇਲੇ ਜ਼ਕਰੀਆ ਖਾਨ ਨੂੰ ਨਾਦਰ ਕਹਿਣ ਲੱਗਿਆ ਵੀ ਹੁਣੇ ਇਹਨਾਂ ਦਾ ਕੋਈ ਹੱਲ ਕਰ ਲੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਇਸ ਦੇਸ਼ ਦੇ ਬਾਦਸ਼ਾਹ ਹੋਣਗੇ। ਜਿਸ ਤੋਂ ਬਾਅਦ ਜ਼ਕਰੀਆ ਖਾਨ ਹੋਰ ਵੀ ਕਲਪ ਗਿਆ ਔਰ ਉਹਨੇ ਉਸ ਵੇਲੇ ਦੇ ਨਾਲ ਕਿਹਾ, ਮੈਂ ਸਾਰੇ ਸਿੱਖਾਂ ਦੇ ਖੂਨ ਮਾਫ ਕੀਤੇ, ਜਿਹੜਾ ਵੀ ਕਿਸੇ ਸਿੱਖ ਦਾ ਘਰ ਲੁੱਟ ਲਵੇਗਾ ਉਹਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਵੇਗੀ ਤੇ ਜਿਹੜਾ ਸਿੱਖਾਂ ਨੂੰ ਫੜਾਵੇਗਾ ਜਾਂ ਸਿੱਖ ਦਾ ਸਿਰ ਵੱਢ ਕੇ ਲਿਆਵੇਗਾ ਉਹਨਾਂ ਨੂੰ ਵੱਡੇ ਇਨਾਮ ਜਿਹੜੇ ਉਹ ਦਿੱਤੇ ਜਾਣਗੇ। ਪਹਿਲਾਂ ਜਿਹੜੇ ਲੋਕ ਸਿੱਖਾਂ ਦੇ ਮਗਰ ਹਰਲ ਹਰਲ ਕਰਦੇ ਫਿਰਦੇ ਕੁੱਤਿਆਂ ਦੀ ਤਰ੍ਹਾਂ ਸਿੱਖਾਂ ਨੂੰ ਲੱਭ ਰਹੇ ਸਨ, ਉਹ ਹੋਰ ਜਿਹੜੇ ਸਨ ਸ਼ਿਕਾਰੀ ਬਣ ਕੇ ਸਿੱਖਾਂ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ। ਫਿਰ ਇਸੇ ਦੇ ਨਾਲ ਹੀ ਜਦੋਂ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਮੱਸਾ ਰੰਗੜ ਆਣ ਕੇ ਬੈਠਦਾ ਏ ਤਾਂ ਮੱਸੇ ਦਾ ਸਿਰ ਵੀ ਜਿਹੜਾ ਸੀ ਉਹ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਵੱਢ ਕੇ ਲੈ ਜਾਂਦੇ ਆ। ਜਿਸ ਤੋਂ ਬਾਅਦ ਜ਼ਕਰੀਆ ਖਾਂ ਹੋਰ ਵੀ ਕਲਪ ਜਾਂਦਾ ਹੈ। ਫਿਰ ਇੱਦਾਂ ਕਰਕੇ ਜਿਹੜਾ ਸੀ ਸਿੱਖਾਂ ਨੂੰ ਮਾਰਿਆ ਜਾ ਰਿਹਾ ਸੀ। ਸਿੱਖ ਜੰਗਲਾਂ ਤੇ ਪਹਾੜਾਂ ਦੇ ਵਿੱਚ ਰਹਿ ਕੇ ਦਿਨ ਜਿਹੜੇ ਉਹ ਬਤੀਤ ਕਰ ਰਹੇ ਸਨ। ਇਸ ਸਮੇਂ ਦੌਰਾਨ ਪੂਹਲੇ ਨਗਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਰਹਿੰਦੇ ਸੀ। ਇਹ ਪੂਹਲਾ ਨਗਰ ਜਿਹੜਾ ਉਸ ਵੇਲੇ ਦੇ ਨਾਲ ਲਾਹੌਰ ਦੀ ਤਹਿਸੀਲ ਕਸੂਰ ਦੇ ਜਿਹੜਾ ਵਿੱਚ ਪੈਂਦਾ ਸੀ, ਅੱਜ ਕੱਲ੍ਹ ਇਹ ਜਿਹੜਾ ਵਾ ਉਹ ਤਰਨਤਾਰਨ ਸਾਹਿਬ ਦੇ ਵਿੱਚ ਪੈਂਦਾ ਹੈ। ਪੂਹਲੇ ਨਗਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਰਹਿੰਦੇ ਆ, ਆਪਣੀ ਕਿਰਤ ਕਰਦੇ ਆ, ਖੇਤੀ ਕਰਦੇ ਆ, ਤਾਂ ਇਹਦੇ ਨਾਲ ਨਾਲ ਗੁਰਸਿੱਖਾਂ ਦੀ ਸੇਵਾ ਕਰਦੇ ਆ। ਭਾਈ ਤਾਰੂ ਸਿੰਘ ਜੀ ਜਿਹੜੇ ਸਨ ਉਹ ਖੇਤੀ ਕਰਦੇ ਆ, ਤਾਂ ਖੇਤੀ ਕਰਕੇ ਜਿਹੜਾ ਪੈਸਾ ਆਉਂਦਾ ਹੈ ਉਹਦੇ ਨਾਲ ਸਰਕਾਰ ਨੂੰ ਟੈਕਸ ਵੀ ਭਰਦੇ ਆ ਤੇ ਨਾਲ ਨਾਲ ਜਿਹੜੇ ਸਿੱਖ ਜੰਗਲਾਂ ਤੇ ਪਹਾੜਾਂ ਵਿੱਚ ਰਹਿੰਦੇ ਆ, ਹਨੇਰੇ ਸਵੇਰੇ ਜਾ ਕੇ ਉਹਨਾਂ ਦੀ ਸੇਵਾ ਵੀ ਕਰਦੇ ਆ, ਜਿਹਦੇ ਬਾਰੇ ਪੰਥ ਪ੍ਰਕਾਸ਼ ਦੇ ਅੰਦਰ ਬਚਨ ਰਤਨ ਸਿੰਘ ਭੰਗੂ ਹੁਣਾਂ ਨੇ ਲਿਖੇ, ਆਪ ਸਹਿਵੈ ਨੰਗ ਅਰ ਭੁੱਖ, ਦੇਖ ਸਕੇ ਨਹਿ ਸਿੰਘਣ ਦੁੱਖ, ਆਪ ਗੁਜ਼ਾਰੇ ਅਗਨੀ ਨਾਲ, ਸਿੰਘਣ ਘੱਲੈ ਪੁਸ਼ਾਕ ਸਵਾਲ। ਵੀ ਆਪ ਭਾਵੇਂ ਘਰ ਵਿੱਚ ਉਹਨੂੰ ਖਾਣ ਨੂੰ ਕੁਝ ਮਿਲੇ ਜਾਂ ਨਾ ਮਿਲੇ, ਪਰ ਸਿੱਖਾਂ ਦੀ ਸੇਵਾ ਕਰਦਾ ਹੈ, ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਹੈ ਭਾਈ ਤਾਰੂ ਸਿੰਘ। ਉਹ ਸਿੱਖਾਂ ਦਾ ਦੁੱਖ ਨਹੀਂ ਵੇਖ ਸਕਦਾ। ਆਪ ਅੱਗ ਬਾਲ ਕੇ ਜਿਹੜਾ ਵਾ ਠੰਡ ਦੇ ਵਿੱਚ ਗੁਜ਼ਾਰਾ ਕਰ ਲੈਂਦਾ ਹੈ, ਪਰ ਸਵੈਟਰ ਬੁਣ ਕੇ ਗਰਮ ਕੱਪੜੇ ਉਹ ਸਿੱਖਾਂ ਨੂੰ ਜਿਹੜਾ ਉਹ ਦੇ ਕੇ ਆਉਂਦਾ ਹੈ। ਤਾਂ ਉਹਦੇ ਘਰ ਵਿੱਚ ਵੀ ਕੋਈ ਆ ਜਾਵੇ ਤੇ ਘਰ ਦੇ ਵਿੱਚੋਂ ਵੀ ਜਿਹੜਾ ਸੀ ਪ੍ਰਸ਼ਾਦਾ ਪਾਣੀ ਛਕ ਕੇ ਹਰ ਕੋਈ ਜਾਂਦਾ ਸੀ। ਇਸੇ ਕਰਕੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਹੀ ਭਾਈ ਤਾਰੂ ਸਿੰਘ ਨੂੰ ਪ੍ਰੇਮ ਕਰਦੇ ਸਨ। ਉਸ ਵੇਲੇ ਦੇ ਨਾਲ ਇੱਕ ਘਟਨਾ ਵਾਪਰਦੀ ਹੈ। ਪੱਟੀ ਦਾ ਫੌਜਦਾਰ ਜ਼ਾਫਰ ਬੇਗ ਇੱਕ ਮੁਸਲਮਾਨ ਬਜ਼ੁਰਗ ਰਹੀਮ ਬਖਸ਼ ਦੀ ਬੱਚੀ ਸਲਮਾ ਨੂੰ ਪਕੜ ਕੇ ਆਪਣੇ ਮਹੱਲ ਦੇ ਵਿੱਚ ਲੈ ਜਾਂਦਾ ਹੈ। ਉਹਦੇ ਨਾਲ ਜ਼ਬਰਦਸਤੀ ਕਰਦਾ ਹੈ ਕਿ ਤੂੰ ਮੇਰੇ ਨਾਲ ਨਿਕਾਹ ਕਰਾ ਲਾ, ਪਰ ਉਹ ਬੱਚੀ ਜਿਹੜੀ ਆ ਨਿਕਾਹ ਕਰਾਉਣ ਤੋਂ ਮਨਾ ਕਰ ਦਿੰਦੀ ਹੈ ਕਿ ਮੈਂ ਤੇਰੇ ਨਾਲ ਨਿਕਾਹ ਨਹੀਂ ਕਰਾ ਸਕਦੀ। ਤਾਂ ਰਹੀਮ ਬਖਸ਼ ਜਿਹੜਾ ਵਾ ਆਪਣੀ ਫਰਿਆਦ ਲੈ ਕੇ ਲਾਹੌਰ ਦੀ ਧਰਤੀ ਤੇ ਜ਼ਕਰੀਆ ਖਾਨ ਕੋਲ ਜਾਂਦਾ ਹੈ, ਪਰ ਜ਼ਕਰੀਆ ਖਾਨ ਨੇ ਰਹੀਮ ਬਖਸ਼ ਦੀ ਕੋਈ ਵੀ ਗੱਲ ਨਾ ਸੁਣੀ, ਕਿਉਂਕਿ ਪੱਟੀ ਦਾ ਫੌਜਦਾਰ ਜ਼ਾਫਰ ਬੇਗ ਇਸ ਜ਼ਕਰੀਆ ਖਾਨ ਦਾ ਰਿਸ਼ਤੇਦਾਰ ਵੀ ਲੱਗਦਾ ਹੈ ਔਰ ਸਿੱਖਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਸੀ ਉਹਦੇ ਵਿੱਚ ਜ਼ਕਰੀਆ ਖਾਨ ਦਾ ਸਾਥ ਵੀ ਦਿੰਦਾ ਸੀ। ਇਸੇ ਕਰਕੇ ਜ਼ਕਰੀਆ ਖਾਨ ਨੇ ਰਹੀਮ ਬਖਸ਼ ਦੀ ਕੋਈ ਵੀ ਗੱਲ ਜਿਹੜੀ ਉਹ ਨਾ ਸੁਣੀ। ਜਦੋਂ ਦੁਖੀ ਹੋ ਕੇ ਰਹੀਮ ਬਖਸ਼ ਵਾਪਸ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਪੂਹਲੇ ਪਿੰਡ ਵਿੱਚ ਰੁਕਦਾ ਏ। ਭਾਈ ਤਾਰੂ ਸਿੰਘ ਦੇ ਘਰ ਆਣ ਕੇ ਜਦੋਂ ਪ੍ਰਸ਼ਾਦ ਪਾਣੀ ਛਕਣ ਲੱਗਦਾ ਏ ਤੇ ਧਾਹਾਂ ਮਾਰ ਕੇ ਰੋਣ ਲੱਗ ਪੈਂਦਾ ਏ। ਭਾਈ ਤਾਰੂ ਸਿੰਘ ਜੀ ਪੁੱਛਦੇ ਐ ਕਿ ਤੂੰ ਕੌਣ ਐ, ਤਾਂ ਰੋਂਦਾ ਕਿਉਂ ਪਿਆ ਏ? ਤਾਂ ਰਹੀਮ ਬਖਸ਼ ਨੇ ਆਪਣੀ ਦੁੱਖਾਂ ਭਰੀ ਵਿਥਿਆ ਭਾਈ ਤਾਰੂ ਸਿੰਘ ਨੂੰ ਸੁਣਾਈ ਕਿ ਮੇਰੀ ਬੱਚੀ ਨੂੰ ਪੱਟੀ ਦਾ ਫੌਜਦਾਰ ਜ਼ਾਫਰ ਬੇਗ ਉਠਾ ਕੇ ਲੈ ਗਿਆ।
Bhai Taru Singh ji ਨੇ ਹੌਸਲਾ ਦਿੰਦਿਆਂ ਕਿਹਾ, ਤੂੰ ਚਿੰਤਾ ਨਾ ਕਰ, ਪ੍ਰਸ਼ਾਦਾ ਪਾਣੀ ਛਕ, ਜੇ ਕਰਤਾਰ ਨੇ ਚਾਹਿਆ ਤਾਂ ਅਸੀਂ ਤੇਰੀ ਬੱਚੀ ਨੂੰ ਵਾਪਸ ਲਿਆ ਕੇ ਦਿਆਂਗੇ। ਉਸੇ ਹੀ ਰਾਤ ਪਿੰਡ ਦੇ ਨੇੜੇ ਇੱਕ ਝਿੜੀ ਸੀ ਜਿੱਥੇ 10 ਕੋ ਸਿੱਖ ਜਿਹੜੇ ਉਹ ਆਏ ਹੋਏ ਸਨ। Bhai Taru Singh ਜੀ ਉਹਨਾਂ ਸਿੱਖਾਂ ਵਾਸਤੇ ਪ੍ਰਸ਼ਾਦ ਪਾਣੀ ਲੈ ਕੇ ਜਾਂਦੇ ਐ, ਨਾਲੇ ਉਹਨਾਂ ਸਿੱਖਾਂ ਨੂੰ ਸਾਰੀ ਗੱਲ ਦੱਸਦੇ ਐ। ਫਿਰ ਇਹਨਾਂ ਸਿੱਖਾਂ ਨੇ ਪੱਟੀ ਦੇ ਉੱਪਰ ਹਮਲਾ ਕੀਤਾ ਤਾਂ ਫੌਜਦਾਰ ਨੂੰ ਸਜ਼ਾ ਦੇ ਕੇ ਇਸ ਰਹੀਮ ਬਖਸ਼ ਦੀ ਬੱਚੀ ਨੂੰ ਛੁਡਾ ਕੇ ਵਾਪਸ ਲੈ ਕੇ ਆਂਦਾ। ਰਹੀਮ ਬਖਸ਼ ਆਪਣੀ ਬੱਚੀ ਨੂੰ ਲੈ ਕੇ ਕਸੂਰ ਵਾਲੇ ਪਾਸੇ ਨੂੰ ਚਲਿਆ ਜਾਂਦਾ ਹੈ। ਜਦੋਂ ਹੁਣ ਇਸ ਗੱਲ ਦਾ ਪਤਾ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਲੱਗਾ ਕਿ ਪੱਟੀ ਦੇ ਫੌਜਦਾਰ ਦੇ ਉੱਪਰ ਹਮਲਾ ਹੋ ਗਿਆ, ਉਹਨੇ ਉਸੇ ਵੇਲੇ ਦੇ ਨਾਲ ਸਾਰੇ ਜਿਹੜੇ ਟੌਟ ਮੁਖਬਰ ਸਨ ਉਹਨਾਂ ਨੂੰ ਇਕੱਠਿਆਂ ਕਰ ਲਿਆ। ਤਾਂ ਉਸ ਵੇਲੇ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ ਆਪਣੇ ਮੁਖਬਰਾਂ ਨੂੰ ਪੁੱਛਦਾ ਏ ਕਿ ਤੁਹਾਨੂੰ ਵੱਡੀਆਂ ਵੱਡੀਆਂ ਜ਼ਗੀਰਾਂ ਦਿੱਤੀਆਂ, ਤੁਹਾਨੂੰ ਇਨਾਮ ਦਿੱਤੇ, ਤਾਂ ਅਜੇ ਵੀ ਸਿੱਖ ਪੰਜਾਬ ਦੇ ਵਿੱਚ ਰਹਿੰਦੇ ਆ, ਸਿੱਖ ਅਜੇ ਵੀ ਜੀਂਦੇ ਆ, ਤਾਂ ਇਹ ਸਿੱਖ ਮਰਦੇ ਕਿਉਂ ਨਹੀਂ? ਜੇਕਰ ਸਿੱਖ ਜਿਹੜੇ ਆ ਜੰਗਲਾਂ ਵਿੱਚ ਵੀ ਰਹਿੰਦੇ ਆ ਤੇ ਉਹਨਾਂ ਨੂੰ ਖਾਣ ਵਾਸਤੇ ਪ੍ਰਸ਼ਾਦਾ ਪਾਣੀ ਕਿੱਥੋਂ ਮਿਲਦਾ ਏ? ਤਾਂ ਸੂਬੇਦਾਰ ਜ਼ਕਰੀਆ ਖਾਂ ਕਹਿਣ ਲੱਗਿਆ, ਅਸੀਂ ਤਾਂ ਸਿੱਖਾਂ ਨੂੰ ਫੜ ਫੜ ਕੇ ਮਾਰ ਦਿੱਤਾ, ਇੱਥੋਂ ਤੱਕ ਕਿ ਖੱਡਾਂ ਦੇ ਵਿੱਚੋਂ ਕੱਢ ਕੱਢ ਕੇ ਉਹਨਾਂ ਨੂੰ ਖਤਮ ਕਰ ਦਿੱਤਾ, ਪਰ ਫਿਰ ਵੀ ਇਹ ਮਰਦੇ ਕਿਉਂ ਨਹੀਂ ਹੈ? ਤਾਂ ਉਸ ਵੇਲੇ ਇੱਕ ਚੁਗਲਖੋਰ ਹਰ ਭਗਤ ਨਰੰਜਨੀਆਂ ਜੰਡਿਆਲੇ ਵਾਲਾ, ਉਹਨੇ ਜਿਹੜਾ ਸੀ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਚੁਗਲੀ ਲਾਈ। ਹਰ ਭਗਤ ਨਰੰਜਨੀਆਂ ਜੰਡਿਆਲੇ ਵਾਲਾ ਕੌਣ ਹੈ? ਇਹ ਸੀ ਬਾਬੇ ਹੰਦਾਲ ਦੀ ਕੁੱਲ ਵਿੱਚੋਂ। ਬਾਬਾ ਹੰਦਾਲ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਸਿੱਖ ਸੀ। ਗੁਰੂ ਅਮਰਦਾਸ ਮਹਾਰਾਜ ਨੇ ਇੱਕ ਮੰਜੀ ਬਾਬੇ ਹੰਦਾਲ ਨੂੰ ਵੀ ਦਿੱਤੀ ਹੋਈ ਸੀ। ਇਹ ਜੰਡਿਆਲੇ ਦਾ ਰਹਿਣ ਵਾਲਾ ਸੀ। ਬਾਬੇ ਹੰਦਾਲ ਨੇ ਆਪਣੇ ਸਮੇਂ ਦੌਰਾਨ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ, ਪਰ ਬਾਬੇ ਹੰਦਾਲ ਤੋਂ ਬਾਅਦ ਉਹਦੀ ਜਿਹੜੀ ਔਲਾਦ ਸੀ ਉਹ ਸਿੱਖੀ ਤੋਂ ਮੁਨਕਰ ਹੋ ਗਈ ਔਰ ਸਰਕਾਰ ਦੀ ਟਾਊਟ ਬਣ ਜਾਂਦੀ ਹੈ। ਤਾਂ ਬਾਬਾ ਹੰਦਾਲ ਆਪਣੇ ਮੁਖ ਤੋਂ ਨਿਰੰਜਨ ਨਿਰੰਜਨ ਦਾ ਜਾਪ ਕਰਦਾ ਸੀ, ਇਸੇ ਕਰਕੇ ਇਹਨਾਂ ਦੇ ਨਾਮ ਨਾਲ ਨਿਰੰਜਨੀਆਂ ਸ਼ਬਦ ਲੱਗ ਜਾਂਦਾ ਹੈ। ਤਾਂ ਉਸ ਵੇਲੇ ਦੇ ਨਾਲ ਫਿਰ ਇਹ ਜਿਹੜਾ ਹਰ ਭਗਤ ਨਿਰੰਜਨੀਆ ਹੈ, ਇਹ ਬਾਬੇ ਹੰਦਾਲ ਦੀ ਕੁੱਲ ਵਿੱਚੋਂ ਸੀ ਤੇ ਸਰਕਾਰ ਦਾ ਟਾਊਟ ਬਣਿਆ ਹੋਇਆ ਸੀ। ਇਹਨੇ ਬਹੁਤ ਸਾਰੇ ਸਿੱਖਾਂ ਨੂੰ ਜਿਹੜਾ ਸੀ ਉਹ ਸੂਹ ਦੇ ਦੇ ਕੇ ਫੜਾਇਆ ਸੀ ਔਰ ਸ਼ਹੀਦ ਕਰਵਾਇਆ ਸੀ। ਜ਼ਕਰੀਆ ਖਾਨ ਦੇ ਸਾਹਮਣੇ ਹਰ ਭਗਤ ਨਿਰੰਜਨੀਆ ਕਹਿੰਦਾ ਏ ਕਿ ਜਿੰਨਾ ਚਿਰ ਘਰਾਂ ਦੇ ਵਿੱਚ ਬੈਠੇ, ਪਿੰਡਾਂ ਵਿੱਚ ਬੈਠੇ ਸਿੱਖ ਬਾਹਰ ਜੰਗਲਾਂ ਵਿੱਚ ਰਹਿਣ ਵਾਲੇ ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਗੇ, ਓਨਾ ਚਿਰ ਇਹ ਜਿਹੜੇ ਸਿੱਖ ਹੈ ਖਤਮ ਨਹੀਂ ਹੋ ਸਕਦੇ। ਜ਼ਕਰੀਆ ਖਾਨ ਕਹਿਣ ਲੱਗਿਆ, ਦੱਸ ਇਹੋ ਜਿਹਾ ਕਿਹੜਾ ਸਿੱਖ ਹੈ ਜਿਹੜਾ ਪਿੰਡ ਵਿੱਚ ਰਹਿੰਦਾ ਹੈ ਤੇ ਉੱਥੇ ਜਾ ਕੇ ਸਿੱਖਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਹੈ? ਤਾਂ ਉਸ ਵੇਲੇ ਹਰ ਭਗਤ ਨਿਰੰਜਣੀ ਨੇ Bhai Taru Singh ਜੀ ਦੀ ਚੁਗਲੀ ਲਾਈ ਕਿ ਪੂਹਲੇ ਪਿੰਡ ਵਿੱਚ Bhai Taru Singh ਜੀ ਰਹਿੰਦੇ ਹੈ, ਉਹਨਾਂ ਦੀ ਭੈਣ ਤਾਰੋ ਹੈ ਤੇ ਇੱਕ ਉਹਨਾਂ ਦੀ ਬਜ਼ੁਰਗ ਮਾਤਾ ਏ, ਜਿਹੜਾ ਖੇਤੀ ਕਰਦਾ ਏ, ਸਰਕਾਰ ਨੂੰ ਟੈਕਸ ਵੀ ਭਰਦਾ ਏ, ਆਪ ਵੀ ਖਾਂਦਾ ਏ ਤੇ ਜੋ ਬਚ ਜਾਂਦਾ ਏ ਉਹ ਸਿੱਖਾਂ ਨੂੰ ਜਾ ਕੇ ਵੀ ਖਵਾਉਂਦਾ ਏ। ਭਾਈ ਤਾਰੂ ਸਿੰਘ ਦੀ ਚੁਗਲੀ ਲਾਉਂਦਿਆਂ ਹਰ ਭਗਤ ਨਿਰੰਜਨੀਆ ਕਹਿਣ ਲੱਗਿਆ, ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਸੋ ਮਰਨੈ ਤੈ ਨੈਕ ਨਾ ਡਰੈ, ਗੰਗਾ ਜਮਨਾ ਨਿਕਟ ਨਾ ਜਾਵੈ, ਆਪਣੇ ਗੁਰ ਕੀ ਛਪਰੀ ਨਾਵੈ। ਕਹਿੰਦਾ ਭਾਈ ਤਾਰੂ ਸਿੰਘ ਉਹ ਹੈ ਜਿਹੜਾ ਜਦੋਂ ਨਮਾਜ਼ ਪੜ੍ਹੀ ਜਾਂਦੀ ਹੈ ਜਾਂ ਕੋਈ ਬਾਂਗ ਦਿੰਦਾ ਏ, ਭਾਵ ਕਾਜ਼ੀ ਬੋਲਦਾ ਏ, ਆਪਣੇ ਕੰਨਾਂ 'ਚ ਉਂਗਲਾਂ ਲੈ ਲੈਂਦਾ ਏ। ਉਹ ਰੋਟ ਸ਼ੀਰਨੀ ਪੀਰਾਂ ਤੋਂ ਜਾ ਕੇ ਰੋਟ ਨਹੀਂ ਖਾਂਦਾ ਤੇ ਨਾ ਚੜਾਉਂਦਾ ਏ। ਉਹ ਆਪਣੇ ਗੁਰੂ ਦੇ ਸ਼ਬਦ ਚੌਂਕੀ ਕਰਦਾ ਏ। ਉਹ ਜਾ ਕੇ ਤੀਰਥਾਂ ਦੇ ਉੱਪਰ ਟੁੱਬੀਆਂ ਨਹੀਂ ਲਾਉਂਦਾ, ਉਹ ਆਪਣੇ ਗੁਰੂ ਦੀ ਛੱਪੜੀ ਵਿੱਚ ਭਾਵ ਪਾਵਨ ਸਰੋਵਰ ਵਿੱਚ ਇਸ਼ਨਾਨ ਕਰਦਾ ਏ। ਹਾਲਾਂਕਿ ਇੱਕ ਪਾਸੇ ਹਰ ਭਗਤ ਨਿਰੰਜਣੀਆਂ ਜਿਹੜਾ ਵਾ ਉਹ ਸ਼ਿਕਾਇਤ ਲਾ ਰਿਹਾ, ਚੁਗਲੀ ਲਾ ਰਿਹਾ ਹੈ, ਪਰ ਨਾਲ ਨਾਲ ਉਹਦੇ ਸ਼ਬਦਾਂ ਦੇ ਵਿੱਚੋਂ ਸਿੱਖਾਂ ਦੀ ਸਿਫਤ ਜਿਹੜੀ ਉਹ ਝਲਕਦੀ ਪਈ ਹੈ ਕਿ ਉਹ ਆਪਣੇ ਗੁਰੂ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਨੱਕ ਨਹੀਂ ਰਗੜਦੇ। ਤਾਂ ਫਿਰ ਉਸ ਵੇਲੇ ਦੇ ਨਾਲ ਭਾਈ ਤਾਰੂ ਸਿੰਘ ਦੀ ਜਦੋਂ ਚੁਗਲੀ ਲੱਗਦੀ ਹੈ ਤਾਂ ਉਸ ਵੇਲੇ ਜ਼ਕਰੀਆ ਖਾਨ ਨੇ ਮੋਮਨ ਖਾਨ ਨੂੰ ਸਿਪਾਹੀ ਦੇ ਕੇ ਭੇਜਿਆ ਕਿ ਭਾਈ ਤਾਰੂ ਸਿੰਘ ਨੂੰ ਫੜ ਕੇ ਲਿਆਓ। ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਮੋਮਨ ਖਾਂ ਆਉਂਦਾ ਏ ਤਾਂ ਉਸ ਵੇਲੇ ਭਾਈ ਤਾਰੂ ਸਿੰਘ ਆਪਣੇ ਘਰ ਵਿੱਚ ਨਹੀਂ ਸੀ ਹੈਗੇ। ਸਿਪਾਹੀਆਂ ਨੇ ਜਾ ਕੇ ਕਿਹਾ, ਅਸੀਂ ਲਾਹੌਰ ਦੀ ਧਰਤੀ ਤੋਂ ਆਏ ਹਾਂ, ਤਾਰੂ ਸਿੰਘ ਨੂੰ ਫੜਨਾ ਹੈ। ਤਾਂ ਬਜ਼ੁਰਗ ਮਾਤਾ ਨੇ ਕਿਹਾ ਕਿ ਤੁਸੀਂ ਬੈਠੋ, ਦੂਰ ਤੋਂ ਆਏ ਹੋ, ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਭਾਈ ਤਾਰੂ ਸਿੰਘ ਆਉਂਦੇ ਹੀ ਹੋਣਗੇ। ਦੂਜੇ ਪਾਸੇ ਇੱਕ ਪਿੰਡ ਦੇ ਬੰਦੇ ਨੇ ਜਾ ਕੇ ਖੇਤਾਂ ਦੇ ਵਿੱਚ ਭਾਈ ਤਾਰੂ ਸਿੰਘ ਜੀ ਨੂੰ ਖਬਰ ਦਿੱਤੀ ਕਿ ਲਾਹੌਰ ਤੋਂ ਤੁਹਾਨੂੰ ਸਿਪਾਹੀ ਫੜਨ ਵਾਸਤੇ ਆਏ ਆ, ਤੁਸੀਂ ਚਾਹੋ ਤਾਂ ਇਥੋਂ ਭੱਜ ਜਾਵੋ, ਕਿਤੇ ਜਾ ਕੇ ਲੁਕ ਜਾਓ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ, ਜਦੋਂ ਮੈਂ ਕੁਝ ਗਲਤੀ ਨਹੀਂ ਕੀਤਾ ਤੇ ਫਿਰ ਮੈਂ ਲੁਕਾਂ ਕਿਉਂ? ਇਸ ਕਰਕੇ ਮੈਂ ਲੁਕਾਂਗਾ ਨਹੀਂ, ਮੈਂ ਆਪਣੀ ਗ੍ਰਿਫਤਾਰੀ ਦਿਆਂਗਾ। ਤਾਂ ਭਾਈ ਤਾਰੂ ਸਿੰਘ ਜੀ ਆਪ ਚੱਲ ਕੇ ਆਪਣੇ ਘਰ ਆ ਜਾਂਦੇ ਐ, ਆਣ ਕੇ ਗ੍ਰਿਫਤਾਰੀ ਦਿੰਦੇ ਐ। ਭਾਈ ਤਾਰੂ ਸਿੰਘ ਦੇ ਨਾਲ ਉਹਨਾਂ ਦੇ ਸਤਿਕਾਰਯੋਗ ਭੈਣ ਬੀਬੀ ਤਾਰੋ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਪਿੰਡ ਵਾਲਿਆਂ ਨੇ ਮਿਲ ਕੇ ਕੁਝ ਪੈਸੇ ਦੇ ਕੇ ਉਹਨਾਂ ਦੀ ਭੈਣ ਤਾਰੋ ਨੂੰ ਜਿਹੜਾ ਸੀ ਉਹ ਛਡਵਾ ਲਿਆ। ਭਾਈ ਤਾਰੂ ਸਿੰਘ ਜੀ ਜਿਹੜੇ ਆ ਤੁਰਨ ਲੱਗਦੇ ਆ, ਮਾਂ ਨੇ ਸਿਰ ਤੇ ਹੱਥ ਰੱਖ ਕੇ ਕਿਹਾ, ਪੁੱਤਰਾ, ਮੈਂ ਤੈਨੂੰ ਪਾਲਿਆ, ਵੱਡਾ ਕੀਤਾ, ਸਿੱਖੀ ਦੇ ਵਿੱਚ ਪਰਪੱਕ ਕੀਤਾ, ਪਰ ਦੇਖੀਂ ਤੇਰਾ ਸੀਸ ਤੇ ਲੱਗ ਜਾਏ ਪਰ ਕਦੇ ਸਿੱਖੀ ਨੂੰ ਦਾਗ ਨਾ ਲੱਗਣ ਦੇਈਂ। ਭਾਈ ਤਾਰੂ ਸਿੰਘ ਨੇ ਕਿਹਾ, ਮਾਂ ਤੁਸੀਂ ਚਿੰਤਾ ਨਾ ਕਰੋ, ਮੈਂ ਸਿਰ ਤੇ ਦੇ ਸਕਦਾ ਪਰ ਸਿੱਖੀ ਤੋਂ ਕਦੇ ਮੁਨਕਰ ਨਹੀਂ ਹੋਵਾਂਗਾ। ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਕੇ ਸਿਪਾਹੀ ਜਿਹੜੇ ਆ ਜਦੋਂ ਪੜਾਣੇ ਪਿੰਡ ਦੇ ਵਿੱਚ ਲੈ ਕੇ ਜਾਂਦੇ ਆ, ਇੱਥੋਂ ਦੇ ਨੌਜਵਾਨ ਇਕੱਠੇ ਹੋ ਕੇ ਇੱਕ ਵਿਚਾਰ ਕਰਦੇ ਆ ਵੀ ਸਿਪਾਹੀਆਂ ਨੂੰ ਭਜਾ ਦਈਏ ਤੇ ਭਾਈ ਤਾਰੂ ਸਿੰਘ ਨੂੰ ਛਡਵਾ ਲਈਏ। ਜਦੋਂ ਇਸ ਗੱਲ ਦਾ ਪਤਾ ਭਾਈ ਤਾਰੂ ਸਿੰਘ ਨੂੰ ਲੱਗਦਾ ਏ, ਉਹ ਕਹਿਣ ਲੱਗੇ ਵੀ ਮੇਰੇ ਕਰਕੇ ਸਾਰਾ ਪਿੰਡ ਜਿਹੜਾ ਵਾ ਉਹ ਉੱਜੜ ਜਾਵੇ, ਸਿਪਾਹੀ ਇਹਦੇ ਤੇ ਹਮਲਾ ਕਰ ਦੇਣ, ਤੁਹਾਡਾ ਨੁਕਸਾਨ ਹੋਵੇ, ਇਹ ਗੱਲ ਮੈਂ ਬਰਦਾਸ਼ਤ ਨਹੀਂ ਕਰ ਸਕਦਾ।
ਇਸ ਕਰਕੇ ਤੁਸੀਂ ਮੈਨੂੰ ਜਾਣਦੇ ਹੋ। ਹਾਂ, ਮੈਨੂੰ ਇਸ ਕਰਕੇ ਗ੍ਰਿਫਤਾਰ ਕੀਤਾ ਹੈ ਕਿਉਂਕਿ ਮੈਂ ਸਿੱਖਾਂ ਦੀ ਸੇਵਾ ਕਰਦਾ ਸੀ। ਤੁਸੀਂ ਘਰ ਘਰ ਦੇ ਵਿੱਚ ਲੋਹਾਂ ਤਪਾ ਦਿਓ, ਤੁਸੀਂ ਘਰ ਘਰ ਦੇ ਵਿੱਚ ਗੁਰੂ ਕਾ ਲੰਗਰ ਤਿਆਰ ਕਰ ਦਿਓ, ਤਾਂ ਇਹ ਜਿਹੜਾ ਲੰਗਰ ਹੈ ਇਹ ਮੇਰੀ ਆਤਮਾ ਨੂੰ ਸਕੂਨ ਦੇਵੇਗਾ। ਭਾਵ ਤੁਸੀਂ ਸਿੱਖਾਂ ਦੀ ਸੇਵਾ ਕਰਿਓ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਦੀ ਕਚਹਿਰੀ ਦੇ ਵਿੱਚ ਭਾਈ ਤਾਰੂ ਸਿੰਘ ਜੀ ਨੂੰ ਪੇਸ਼ ਕੀਤਾ ਜਾਂਦਾ ਹੈ। ਤਾਂ ਉਸ ਵੇਲੇ ਦੇ ਨਾਲ ਭਾਈ ਤਾਰੂ ਸਿੰਘ ਜੀ ਕਹਿੰਦੇ ਹੈ ਕਿ ਮੇਰਾ ਕਸੂਰ ਕੀ ਹੈ? ਤਾਂ ਜ਼ਕਰੀਆ ਖਾਨ ਕਹਿੰਦਾ ਹੈ, ਤੂੰ ਬਾਗੀਆਂ ਨੂੰ ਪਨਾਹ ਦਿੰਦਾ ਹੈ, ਤੂੰ ਬਾਗੀਆਂ ਨੂੰ ਜਿਹੜਾ ਉਹ ਭੋਜਨ ਦਿੰਦਾ ਹੈ, ਤੂੰ ਬਾਗੀਆਂ ਦੀ ਸੇਵਾ ਕਰਦਾ ਹੈ। ਭਾਈ ਤਾਰੂ ਸਿੰਘ ਜੀ ਕਹਿਣ ਲੱਗੇ ਕਿ ਗੁਰੂ ਕਾ ਲੰਗਰ ਹੈ, ਇਹ ਸਾਰਿਆਂ ਵਾਸਤੇ ਬਰਾਬਰ ਹੈ, ਇਹ ਹਿੰਦੂ ਮੁਸਲਮਾਨ ਕੋਈ ਵੀ ਆਣ ਕੇ ਮੇਰੇ ਘਰ ਵਿੱਚੋਂ ਛਕ ਸਕਦਾ ਸੀ। ਕਹਿਣ ਲੱਗੇ ਕਿ ਫੌਜਦਾਰ ਜਿਹੜਾ ਸੀ ਪੱਟੀ ਦਾ ਜਾਫਰ ਬੇਗ, ਉਹ ਜਿਹੜੀ ਘਟਨਾ ਹੈ ਉਹਦੇ ਵਿੱਚ ਵੀ ਤੂੰ ਸ਼ਾਮਲ ਸੀ। ਤਾਂ ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਦੇਖੋ, ਉਹ ਹਰੀਮ ਬਖਸ਼ ਤੇਰੇ ਕੋਲ ਫਰਿਆਦੀ ਹੋ ਕੇ ਆਇਆ ਸੀ। ਵੇਖੋ, ਪੱਟੀ ਦਾ ਫੌਜਦਾਰ ਵੀ ਮੁਸਲਮਾਨ, ਜਿਹਦੀ ਧੀ ਨੂੰ ਚੁੱਕ ਕੇ ਖੜਿਆ ਉਹ ਵੀ ਮੁਸਲਮਾਨ, ਜ਼ਕਰੀਆ ਖਾਂ ਵੀ ਮੁਸਲਮਾਨ। ਇੱਕ ਮੁਸਲਮਾਨ ਹੀ ਦੂਜੇ ਮੁਸਲਮਾਨ ਦੇ ਉੱਪਰ ਜਿਹੜਾ ਜ਼ੁਲਮ ਕਰ ਰਿਹਾ ਸੀ, ਤਾਂ ਇੱਕ ਸਿੱਖ ਨੇ ਕੀ ਕੀਤਾ, ਉਸ ਜ਼ੁਲਮ ਨੂੰ ਰੋਕਿਆ ਸੀ। ਇੱਕ ਮੁਸਲਮਾਨ ਹੀ ਦੂਸਰੇ ਮੁਸਲਮਾਨ ਦੇ ਉੱਪਰ ਧੱਕਾ ਕਰ ਰਿਹਾ ਸੀ, ਪਰ ਸਿੱਖ ਦਾ ਜੋ ਕਰਮ ਸੀ ਪਰਉਪਕਾਰ ਕਰਨਾ, ਸਿੱਖ ਨੇ ਉਹੀ ਪਰਉਪਕਾਰ ਕੀਤਾ ਸੀ। ਤਾਂ ਇਸ ਕਰਕੇ ਜ਼ਕਰੀਆ ਖਾਨ ਨੇ ਫਿਰ ਭਾਈ ਤਾਰੂ ਸਿੰਘ ਜੀ ਨੂੰ ਜਿਹੜਾ ਸੀ ਪਹਿਲਾਂ ਚਰਖੜੀ ਦੇ ਉੱਪਰ ਚੜਾਉਣ ਦਾ ਫਤਵਾ ਜਿਹੜਾ ਉਹ ਜਾਰੀ ਕੀਤਾ। ਭਾਈ ਤਾਰੂ ਸਿੰਘ ਨੂੰ ਚਰਖੜੀ ਦੇ ਉੱਪਰ ਚੜਾਇਆ ਗਿਆ, ਉਹਨਾਂ ਦਾ ਸਰੀਰ ਪਿੰਜਿਆ ਗਿਆ। ਫਿਰ ਅਗਲੇ ਦਿਨ ਜਦੋਂ ਕਚਹਿਰੀ ਦੇ ਵਿੱਚ ਪੇਸ਼ ਕੀਤਾ ਤਾਂ ਜ਼ਕਰੀਆ ਖਾਂ ਕਹਿੰਦਾ ਏ, ਸਿੱਖੀ ਛੱਡ ਦੇ, ਇਸਲਾਮ ਚ ਆ ਜਾ। ਭਾਈ ਤਾਰੂ ਸਿੰਘ ਕਹਿਣ ਲੱਗੇ, ਇਹ ਸਿੱਖੀ ਨਹੀਂ ਛੱਡੀ ਜਾ ਸਕਦੀ। ਤਾਂ ਜ਼ਕਰੀਆ ਖਾਂ ਹੰਕਾਰ ਚ ਆਣ ਕੇ ਕਹਿੰਦਾ ਏ, ਜਿਹੜੀ ਸਿੱਖੀ ਦਾ ਤੂੰ ਇੰਨਾ ਹੀ ਮਾਣ ਕਰਦਾ ਹੈ ਨਾ, ਮੈਂ ਜੁੱਤੀਆਂ ਮਾਰ ਮਾਰ ਕੇ ਤੇਰੇ ਕੇਸ ਜਿਹੜੇ ਉਹ ਝਾੜ ਦਿਆਂਗਾ। ਅੱਗੋਂ ਸੁਭਾਵਕ ਹੀ ਭਾਈ ਤਾਰੂ ਸਿੰਘ ਕਹਿਣ ਲੱਗੇ, ਕਹਿੰਦੇ ਦੇਖ ਖਾਲਸਾ ਵੀ ਤੈਨੂੰ ਜੁੱਤੀ ਦੇ ਅੱਗੇ ਲਾ ਕੇ ਲੈ ਕੇ ਜਾਵੇਗਾ। ਭਾਈ ਤਾਰੂ ਸਿੰਘ ਜੀ ਦੀ ਖੋਪਰੀ ਲਾਹੁਣ ਦਾ ਹੁਕਮ ਜਿਹੜਾ ਉਹ ਸੁਣਾਇਆ ਜਾਂਦਾ ਹੈ। ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਭਾਈ ਤਾਰੂ ਸਿੰਘ ਜੀ ਨੂੰ ਜਿਹੜਾ ਸੀ ਉਹ ਬਿਠਾਇਆ ਜਾਂਦਾ ਹੈ। ਉਹਨਾਂ ਦੇ ਸਿਰ ਦੇ ਉੱਪਰ ਰੰਬੀ ਰੱਖ ਕੇ ਜਿਹੜੀਆਂ ਸੱਟਾਂ ਲਾਈਆਂ ਜਾਂਦੀਆਂ ਤੇ ਉਹਨਾਂ ਦੀ ਖੋਪਰੀ ਜਿਹੜੀ ਉਹ ਲਾਹ ਦਿੱਤੀ ਜਾਂਦੀ ਹੈ। ਖੋਪਰੀ ਲਾਹੁਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿਲ੍ਹੇ ਦੇ ਪਿਛਲੇ ਪਾਸੇ ਇੱਕ ਖਾਈ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਉੱਥੇ ਬੈਠੇ ਵੀ ਭਾਈ ਤਾਰੂ ਸਿੰਘ ਗੁਰੂ ਗੁਰੂ ਦਾ ਜਾਪ ਕਰਦੇ ਪਏ ਸੀ, ਵਾਹਿਗੁਰੂ ਵਾਹਿਗੁਰੂ ਨੂੰ ਜਪਦੇ ਪਏ ਸੀ। ਤਾਂ ਇੱਕ ਤਰਖਾਨ ਸਿੱਖ ਨੇ ਆਣ ਕੇ ਉਹਨਾਂ ਦੇ ਸਿਰ ਦੇ ਉੱਪਰ ਜਿਹੜਾ ਸੀ ਲੇਪ ਲਾਇਆ, ਭਾਵ ਕਿ ਉਹਨਾਂ ਨੂੰ ਆਰਾਮ ਦੇਣ ਦੀ ਕੋਸ਼ਿਸ਼ ਕੀਤੀ। ਭਾਈ ਤਾਰੂ ਸਿੰਘ ਜੀ ਖੋਪਰੀ ਲੱਥਣ ਤੋਂ 22 ਦਿਨ ਤੱਕ ਵੀ ਬਾਅਦ ਵਿੱਚ ਜੀਂਦੇ ਰਹਿੰਦੇ ਐ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਐ। ਦੂਜੇ ਪਾਸੇ ਜਿਹੜਾ ਸੀ ਉਹ ਜ਼ਕਰੀਆ ਖਾਂ, ਉਹਨੂੰ ਪਿਸ਼ਾਬ ਦਾ ਬੰਨ ਪੈ ਜਾਂਦਾ ਹੈ, ਉਹ ਕੁਰਲਾਉਂਦਾ ਹੈ। ਤਾਂ ਉਸ ਵੇਲੇ ਵੈਦਾਂ ਹਕੀਮਾਂ ਨੇ ਉਹਦਾ ਇਲਾਜ ਕੀਤਾ, ਪਰ ਕੋਈ ਵੀ ਇਲਾਜ ਜਿਹੜਾ ਸੀ ਉਹ ਨਹੀਂ ਸੀ ਹੋ ਰਿਹਾ, ਉਹਨੂੰ ਆਰਾਮ ਨਹੀਂ ਸੀ ਆ ਰਿਹਾ। ਤਾਂ ਫਿਰ ਉਹਨੇ ਭਾਈ ਤਾਰੂ ਸਿੰਘ ਨੂੰ ਬੇਨਤੀ ਕੀਤੀ ਕਿ ਮੈਂ ਸੰਤ ਆਤਮਾ ਨੂੰ ਬਿਨਾਂ ਕਿਸੇ ਕਾਰਨ ਤੋਂ ਸ਼ਹੀਦ ਕੀਤਾ ਹੈ। ਫਿਰ ਭਾਈ ਤਾਰੂ ਸਿੰਘ ਕਹਿਣ ਲੱਗੇ, ਮੈਂ ਤਾਂ ਕੁਝ ਨਹੀਂ ਕਰ ਸਕਦਾ, ਇਹ ਖਾਲਸੇ ਦੇ ਕੋਲ ਹੀ ਹੈ, ਖਾਲਸੇ ਨੂੰ ਬੇਨਤੀ ਕੀਤੀ ਜਾਏ। ਫਿਰ ਭਾਈ ਸੁਬੇਗ ਸਿੰਘ ਦੇ ਰਾਹੀਂ ਖਾਲਸੇ ਨੂੰ ਬੇਨਤੀ ਕੀਤੀ ਗਈ ਤਾਂ ਸਿੱਖਾਂ ਨੇ ਕਿਹਾ, ਭਾਈ ਤਾਰੂ ਸਿੰਘ ਦੇ ਕਹੇ ਬੋਲ ਅਟੱਲ ਹੈ। ਇਸ ਕਰਕੇ ਭਾਈ ਤਾਰੂ ਸਿੰਘ ਜੀ ਦੇ ਜਿਹੜਾ ਉਹ ਪੈਰਾਂ ਨੂੰ ਛੁਹਾ ਕੇ ਜੁੱਤੀ ਜਿਹੜੀ ਹੈ ਉਹ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੀ ਜਾਏ। ਭਾਈ ਤਾਰੂ ਸਿੰਘ ਦੇ ਚਰਨਾਂ ਨੂੰ ਲਾ ਕੇ ਜੁੱਤੀ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੀ ਗਈ। ਉਹਨੂੰ ਥੋੜ੍ਹੀ ਰਾਹਤ ਮਹਿਸੂਸ ਹੋਈ। ਜੁੱਤੀਆਂ ਖਾਂਦਾ ਖਾਂਦਾ ਪਾਪੀ ਜਿਹੜਾ ਸੀ ਉਹ ਨਰਕ ਸਿਧਾਰ ਗਿਆ। ਤਾਂ ਹੀ ਰਤਨ ਸਿੰਘ ਭੰਗੂ ਨੇ ਲਿਖਿਆ, ਨਵਾਬ ਮੌਤ ਜਬ ਨੇੜੇ ਆਈ, ਤਿਮ ਤਿਮ ਲਾਗੋ ਕਰਤ ਬੁਰਾਈ। ਉਹਦੀ ਹੁਣ ਮੌਤ ਨੇੜੇ ਆਈ ਹੋਈ ਸੀ, ਉਹ ਹੋਰ ਦੁੱਗਣੇ ਪਾਪ ਜਿਹੜੇ ਉਹ ਕਰ ਰਿਹਾ ਸੀ। ਇਦਾਂ ਕਰਕੇ ਪਾਪੀ ਜ਼ਕਰੀਆ ਖਾਨ ਨਰਕ ਸੁਧਾਰ ਜਾਂਦਾ ਹੈ। ਫਿਰ ਉਸ ਤੋਂ ਬਾਅਦ 22ਵੇਂ ਦਿਨ ਜਾ ਕੇ ਭਾਈ ਤਾਰੂ ਸਿੰਘ ਜੀ ਜਿਹੜੇ ਆ, ਜਦੋਂ ਆਪਣਾ ਸਰੀਰਕ ਚੋਲਾ ਛੱਡਣ ਲੱਗੇ, ਉਹਨਾਂ ਕਿਹਾ ਕਿ Sri darbar sahib ਅੰਮ੍ਰਿਤ ਸਰੋਵਰ ਦੇ ਵਿੱਚੋਂ ਜਲ ਲਿਆਂਦਾ ਜਾਏ। ਜਲ ਲਿਆਂਦਾ ਗਿਆ, ਉਹਨਾਂ ਜਲ ਨਾਲ ਇਸ਼ਨਾਨ ਕੀਤਾ, ਬਾਣੀ ਦਾ ਜਾਪ ਕੀਤਾ। ਤਾਂ 1 ਸਾਵਣ 1745 ਈਸਵੀ ਨੂੰ ਭਾਈ ਤਾਰੂ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਫਿਰ ਭਾਈ ਤਾਰੂ ਸਿੰਘ ਜੀ ਹੋਣਾਂ ਦਾ ਸੰਸਕਾਰ ਕੀਤਾ ਜਾਂਦਾ ਹੈ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ। ਇਹ ਭਾਈ ਤਾਰੂ ਸਿੰਘ ਜੀ ਸੀ ਜਿਨ੍ਹਾਂ ਨੇ ਸਿੱਖੀ ਕੇਸਾਂ ਸੁਵਾਸਾਂ ਦੇ ਨਾਲ ਨਿਭਾਈ, ਆਪਣਾ ਖੋਪਰ ਤੱਕ ਜਿਹੜਾ ਸੀ ਉਹ ਲੁਹਾ ਦਿੱਤਾ, ਪਰ ਸਿੱਖੀ ਨੂੰ ਦਾਗ ਨਹੀਂ ਲੱਗਣ ਦਿੱਤਾ। ਉਹਨਾਂ ਦੀ ਘਾਲਣਾ ਨੂੰ, ਉਹਨਾਂ ਦੀ ਕਰਨੀ ਨੂੰ ਪ੍ਰਣਾਮ ਕਰੀਏ, ਸਿਜਦਾ ਕਰੀਏ ਤੇ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਾਨੂੰ ਵੀ ਸਿੱਖੀ ਦੀ ਦਾਤ ਬਖਸ਼ਿਸ਼ ਕਰੋ। ਇਹ ਭਾਈ ਤਾਰੂ ਸਿੰਘ ਜੀ ਦਾ ਮੁਬਾਰਕ ਜੀਵਨ ਸੀ। ਸਾਂਝ ਪਾਉਂਦਿਆਂ ਭੁੱਲਾਂ ਦੀ ਖਿਮਾ। ਤੁਹਾਨੂੰ ਇਤਿਹਾਸ ਦੀ ਜਾਣਕਾਰੀ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਇਹ ਵੀਡੀਓ ਹੋਰ ਜਿਹੜੇ ਸੱਜਣ ਮਿੱਤਰ ਉਹਨਾਂ ਨਾਲ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।